ਪਗੜੀ ਜਾਂ ਦਸਤਾਰ ਦਾ ਵਜੂਦ ਤਾਂ ਉਦੋਂ ਤੋਂ ਹੈ ਜਦੋਂ ਇਨਸਾਨ ਨੂੰ ਲਿਬਾਸ ਪਹਿਨਣ ਦੀ ਸੋਝੀ ਆਉਣੀ ਸ਼ੁਰੂ ਹੋਈ। ਸੰਸਾਰ ਦੇ ਬਹੁਤ ਸਾਰੇ ਧਰਮਾਂ 'ਚ ਪਗੜੀ ਸਿਰ ਦਾ ਤਾਜ ਰਹੀ ਹੈ। ਮੁਸਲਿਮ ਧਰਮ ਦੇ ਵਿੱਚ ਪਗੜੀ ਆਮ ਬੰਨ੍ਹੀ ਜਾਂਦੀ ਸੀ, ਅਜੇ ਵੀ ਕੁਛ ਜਗ੍ਹਾ ਬੰਨ੍ਹੀ ਜਾਂਦੀ ਹੈ, ਚਾਹੇ ਉਹ ਅਫਰੀਕਾ ਦੇ ਮੁਸਲਿਮ ਹੋਣ, ਚਾਹੇ ਅਰਬੀ, ਇਰਾਨੀ, ਅਫਗਾਨੀ ਜਾਂ ਪਾਕਿਸਤਾਨੀ ਹੋਣ। ਇਸੇ ਤਰ੍ਹਾਂ ਪਗੜੀ ਸਿੱਖ ਧਰਮ ਦਾ ਅਟੁੱਟ ਅੰਗ ਹੈ। ਸਿੱਖ ਵੀ ਵੱਖਰੇ ਵੱਖਰੇ ਢੰਗਾਂ ਨਾਲ ਦਸਤਾਰ ਸਜਾਉਂਦੇ ਹਨ। ਪਗੜੀ ਬੰਨ੍ਹਣ ਦਾ ਰਿਵਾਜ ਹਿੰਦੂ ਧਰਮ ਦੇ ਵਿੱਚ ਹੁਣ ਕਾਫੀ ਘੱਟ ਗਿਆ ਹੈ। ਪਹਿਲਾਂ ਹਰ ਇੱਕ ਹਿੰਦੂ ਪਗੜੀ ਬੰਨ੍ਹਦਾ ਹੁੰਦਾ ਸੀ, ਚਾਹੇ ਉਹ ਕਿਸੇ ਵੀ ਜਾਤ ਜਾਂ ਕਬੀਲੇ ਦਾ ਹੋਵੇ। ਇਸ ਤੋਂ ਇਲਾਵਾ ਪਾਰਸੀ, ਯਹੂਦੀ, ਈਸਾਈ ਇਹ ਵੀ ਆਪਣੇ ਪੁਰਾਣੇ ਸਮਿਆਂ ਦੇ ਵਿੱਚ ਦਸਤਾਰ ਬੰਨ੍ਹਦੇ ਹੁੰਦੇ ਸੀ। ਇਸੇ ਵਿਸ਼ੇ 'ਤੇ ਮੈਂ ਆਪਣੇ YouTube channel Panesar Vlogs 'ਤੇ ਬਹੁਤ ਹੀ ਵਿਸਤਾਰ 'ਚ ਵੀਡੀਓ ਬਣਾਈ ਹੈ, ਉਹ ਜਾ ਕੇ ਮੇਰੇ ਚੈਨਲ 'ਤੇ ਜ਼ਰੂਰ ਦੇਖਿਓ।